ਕੌਡੀ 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 ਕੌਡੀ।
ਬਾਗ ਦੀ ਰੇਡ ਪਾਣੀ ਮੈਦਾਨ ਦੇ ਵਿੱਚ ਫਿਰ ਵਧਿਆ ਹੋਇਆ ਹੈ। ਹੁਣ ਵੇਖਦੇ ਆ ਚਾਰਾਂ ਦੇ ਵਿੱਚੋਂ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ। ਆਹ ਬਾਹੂ ਅਕਬਰ ਪ੍ਰਦਾਸ਼ੀਲੂ ਵੱਜ ਗਈ ਤੌਲ, ਉਖੜ ਕੇ ਪੈਰ ਹੋ ਗਈ ਬੱਲੇ ਬੱਲੇ। ਆਹ ਕਬੱਡੀ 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 ਬਾਈ ਤਾੜੀਆਂ ਜ਼ੋਰਦਾਰ ਮਾਰ ਦਿਓ।
ਇਹਨੂੰ ਲਾਈ ਵੀਰੇ, ਇਹਨੂੰ ਲਾਈ।
ਇਹ ਵੀ ਕਾਲਿਆ ਕਰਦੇ ਸਿਫਤ।
ਅੰਬਾ ਥੋੜੀ ਸੱਟ ਮਹਿਸੂਸ ਕਰ ਰਿਹਾ ਹੈ। ਵਾਹਿਗੁਰੂ ਸਾਰੇ ਪਲੇਅਰਾਂ ਤੇ ਮਿਹਰ ਰੱਖੇ। ਅੰਬਾ ਥੋੜੀ ਜੀ ਸੱਟ ਮਹਿਸੂਸ ਕਰ ਰਿਹਾ ਹੈ। ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰਦਾ ਹੈ, ਉੱਗ ਪੈਂਦੇ ਜੋ ਬਾਹਰ ਕਿਆਰੀਆਂ ਦੇ। ਕੀ ਬਣੂ ਤੇਰਾ ਭੋਲਿਆ ਪੰਛੀਆ ਓਏ, ਹੋ ਗਿਆ ਰੱਬ ਵੀ ਵੱਲ ਸ਼ਿਕਾਰੀਆਂ ਦੇ। ਮੱਖਣ ਬਰਾੜ ਦੀ ਬੇਨਤੀ ਰੱਬ ਅੱਗੇ, ਸੱਟ ਲੱਗੇ ਨਾ ਕਦੇ ਖਿਡਾਰੀਆਂ ਦੇ, ਸੱਟ ਵੱਜੇ ਨਾ ਕਦੇ ਖਿਡਾਰੀਆਂ ਦੇ। ਕਬੱਡੀ ਦੀ ਦੁਨੀਆ ਦਾ ਰੁਸਤਮ ਹੈ ਅੰਬਾ ਅੱਜ ਦੇ ਯੁੱਗ ਦਾ ਹੈ। ਵਰਤਮਾਨ ਯੁੱਗ ਦੇ ਵਿੱਚ ਜੇਕਰ ਟੌਪ ਦੇ ਖਿਡਾਰੀਆਂ ਦਾ ਨਾਮ ਲਿਆ ਜਾਂਦਾ ਹੈ, ਅੰਬਾ ਮੇਰੇ ਵੀਰੋ ਪਹਿਲੇ ਦੋ ਤਿੰਨ ਰੇਡਰਾਂ ਵਿੱਚੋਂ ਆਉਂਦਾ ਹੈ। ਹਾਇਆਬੂਸਾ ਦਾ ਜੇਤੂ ਮਹਾਨ ਕਬੱਡੀ ਖਿਡਾਰੀ, ਮਾਣ ਕਰਦੀ ਹੈ ਪੂਰੀ ਦੁਨੀਆ ਦੀ ਕਬੱਡੀ ਇਸ ਗੱਭਰੂ ਤੇ।
ਸ਼ੀਰਾ ਝਨੀਰ ਸਾਡਾ ਵੀਰ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ। ਬਾਜ ਗਿੱਲ ਕੈਲਗਰੀ ਤੇ ਨਾਲ ਬਲਜੀਤ ਸਿੰਘ ਬਾਸੀ ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਮਾਲਕ ਮਿਹਰ ਕਰੇ, ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਸੱਟ ਖਾ ਬੈਠਾ ਹੈ ਅੰਬਾ ਸੁਰ ਸਿੰਘ ਵਾਲੀ ਦੀ ਧਰਤੀ। ਇੱਕ ਵਾਰੀ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ, ਇਸ ਨੌਜਵਾਨ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ। ਸਾਰੀ ਸੰਗਤ ਦਿਓ ਪਿਆਰ, ਦਿਓ ਆਸ਼ੀਰਵਾਦ, ਜ਼ੋਰਦਾਰ ਤਾੜੀਆਂ ਮਾਰ ਦਿਓ। ਅੰਬਾ ਫੇਰ ਇਹਨਾਂ ਮੈਦਾਨਾਂ ਦੇ ਵਿੱਚ ਬੁੱਕ ਬੁੱਕ ਕਬੱਡੀਆਂ ਪਾਵੇ, ਤੁਹਾਡਾ ਸਾਰਿਆਂ ਦਾ ਚੇਤਾ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਣਾ ਤੇ ਲਾਈਵ ਤੇਰਾਂ ਤੇਰਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।